ਇੱਕ ਨੌ- ਇੱਕ ਨੌਜਵਾਨ ਕੋਲੋਂ ਚਾਰ ਸੌ ਗ੍ਰਾਮ ਹੈਰੋਇਨ ਪੁਲਿਸ ਨੇ ਕੀਤੀ ਬਰਾਮਦ। ਦੇਖੋ ਪੂਰੀ ਵੀਡੀਓ।
ਇਹ ਜੀ ਪ੍ਰੈਸ ਕਾਨਫਰੰਸ ਕੀਤੀ ਹੈ ਸਾਰਾ।
ਇਹ ਅੱਜ ਦੀ ਪ੍ਰੈਸ ਬਾਈਟ ਜਿਹੜੀ ਪ੍ਰੈਸ ਬਾਈਟ ਜਿਹੜੀ ਅ, ਦਿੱਤੀ ਜਾ ਰਹੀ ਹੈ, ਇਹ ਸੀਆਈਏ ਟੂ ਇੰਚਾਰਜ ਇੰਸਪੈਕਟਰ ਦਿਲਬਾਗ ਸਿੰਘ ਨੇ, ਇਹਨਾਂ ਦੀ ਟੀਮ ਦੇ ਐਸਆਈ ਲਾਜਪਤ ਰਾਏ ਵੱਲੋਂ ਚਾਰ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਸਾਡੇ ਮਾਨਯੋਗ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਜੀ, ਉਹਨਾਂ ਦੀਆਂ ਦਿਸ਼ਾ ਨਿਰਦੇਸ਼ ਹੇਠ ਅੰਮ੍ਰਿਤਸਰ ਪੁਲਿਸ ਵੱਲੋਂ ਜੋ ਮੁਹਿੰਮ ਚਲਾਈ ਗਈ ਆ, ਉਹਦੀ ਲੜੀ ਦੇ ਵਿੱਚ ਹਰਦੀਪ ਸਿੰਘ ਪੁੱਤਰ ਹਰਜਿੰਦਰ ਸਿੰਘ, ਵਾਸੀ ਪੈਰਸ ਐਵਨਿਊ, ਛੇਹਰਟਾ, ਅੰਮ੍ਰਿਤਸਰ ਪਾਸੋਂ ਗਸ਼ਤ ਦੇ ਦੌਰਾਨ ਚਾਰ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਔਰ ਇਹਨੂੰ ਗ੍ਰਿਫਤਾਰ ਕੀਤਾ ਗਿਆ ਆ। ਮੌਕੇ ਦੇ ਉੱਤੇ ਗ੍ਰਿਫਤਾਰ ਕਰਕੇ ਇਹਨੂੰ ਅੱਜ ਪੇਸ਼ ਅਦਾਲਤ ਕੀਤਾ ਜਾ ਰਿਹਾ ਆ। ਇਹਦੀ ਰਿਮਾਂਡ ਲੈ ਕੇ ਅਸੀਂ ਇਹਦੀ ਹੋਰ ਪੁੱਛਗਿੱਛ ਕਰਕੇ ਇਹਦੇ ਬੈਕਵਰਡ ਐਂਡ ਫਾਰਵਰਡ ਲਿੰਕ ਦਾ ਪਤਾ ਕਰਾਂਗੇ। ਇਹਦੇ ਵਿੱਚ ਇੱਕ ਹੋਰ ਦੋਸ਼ੀ ਸੰਦੀਪ ਸਿੰਘ ਉਰਫ ਸਾਬੀ ਜਿਹੜਾ ਆ, ਉਹਦਾ ਵੀ ਨਾਂ ਆਇਆ ਆ। ਉਹ ਐਫ ਆਈ ਆਰ ਦੇ ਵਿੱਚ ਮੈਂਸ਼ਨ ਕੀਤਾ ਗਿਆ ਆ। ਉਹ ਅਜੇ ਤੱਕ ਫਰਾਰ ਆ। ਉਹਨੂੰ ਇਸ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ
ਸਰ ਇਹ
ਜੀ।
ਸਰ, ਉਮਰ ਕਿੰਨੀ ਇਹਨਾਂ ਦੀ?
ਇਹਦੀ ਉਮਰ ਬਾਈ ਸਾਲ ਹੈ ਜੀ।
ਸਰ, ਇਹ ਕਿੱਥੋਂ ਲਿਆਉਂਦੇ ਸੀ ਸਮਾਨ?
ਇਹ ਇਹਨਾਂ ਦਾ ਨਾ ਅਹ ਸੰਦੀਪ ਸਿੰਘ ਸਾਬੀ ਇਹਨਾਂ ਨੂੰ ਦੇ ਕੇ ਗਿਆ ਹੈਗਾ ਸੀਗਾ, ਜਿਹੜਾ ਦੋਸ਼ੀ ਫਰਾਰ ਹੈਗਾ ਆ, ਔਰ ਇਹਨੂੰ ਵੇਚਣ ਲਈ ਅੱਗੇ ਦਿੰਦਾ ਸੀਗਾ ਕਿ ਤੂੰ ਇੰਨੇ ਇੰਨੇ ਜਿਹੜੇ ਆ ਥੋੜ੍ਹਾ ਥੋੜ੍ਹਾ ਕਰਕੇ ਵੇਚੀ ਜਾ। ਇਹਨੇ ਪਹਿਲਾਂ ਵੀ ਕੁਝ ਬੰਦਿਆਂ ਨੂੰ ਵੇਚੀ ਸੀ। ਹੁਣ ਸਾਨੂੰ ਜਿਹੜੇ ਆ ਪੈਟਰੋਲਿੰਗ ਦੌਰਾਨ ਇਨਫੋਰਮੇਸ਼ਨ ਮਿਲੀ ਸੀਗੀ ਔਰ ਉਹਦੀ ਇਨਫੋਰਮੇਸ਼ਨ ਦੇ ਉੱਤੇ ਅਸੀਂ ਰਿਕਵਰੀ ਕੀਤੀ ਹੈ ਜੀ।
ਸਰ, ਇਹਨੂੰ ਬਾਰਡਰ ਤੋਂ ਬਾਰਡਰ ਤੋਂ ਬਾਰਡਰ ਤੋਂ ਲੈ ਕੇ ਆਂਦਾ ਸੀ ਜਾਂ ਕਿੱਦਾਂ ਕਰਦਾ ਸੀ ਜਾਂ ਪੀਣ ਦਾ ਆਦੀ ਸੀ ਇਹ?
ਇਹ ਜੀ, ਇਹ ਤੇ ਹੁਣ ਅਸੀਂ ਰਿਮਾਂਡ ਲੈ ਕੇ ਅੱਗੇ ਅਹ, ਕਰਾਂਗੇ। ਇਹ ਪੀਂਦਾ ਤੇ ਨਹੀਂ ਹੈਗਾ, ਬਟ ਇਹ ਆਪਣੇ ਆਰਥਿਕ ਫਾਇਦੇ ਦੇ ਲਈ ਇਹ ਵੇਚਦਾ ਸੀਗਾ, ਸੰਦੀਪ ਸਿੰਘ ਸਾਬੀ ਦਾ ਮਾਲ ਵੇਚਦਾ ਸੀ।
ਨਹੀਂ, ਸਾਬੀ ਕੋਈ ਗੈਂਗਸਟਰ ਹੈ ਜਾਂ ਸਿਰਫ ਸਮਾਨ ਦਾ ਹੀ ਕੰਮ ਕਰਦਾ ਹੈ?
ਸਿਰਫ ਸਮਾਨ ਦਾ ਕੰਮ ਕਰਦਾ ਹੈ।
ਪਹਿਲਾਂ ਵੀ ਕੋਈ ਇਹਨਾਂ ਦੇ ਖਿਲਾਫ ਕੋਈ ਕੇਸ ਕ੍ਰਾਈਮ ਦਾ ਕੋਈ ਕੇਸ ਹੈ?
ਸੰਦੀਪ ਸਿੰਘ ਸਾਬੀ ਦੇ ਖਿਲਾਫ ਪਰਚੇ ਦਰਜ ਹੈਗੇ ਨੇ, ਪਰ ਇਹ ਜਿਹੜਾ ਵਾ ਇਹ ਪਹਿਲੀ ਵਾਰ ਪਰਚਾ ਦਰਜ ਹੈ ਇਹਦੇ ਖਿਲਾਫ
ਪਰਚੇ
ਚਲੋ, ਕੀ ਕਾਰਵਾਈ ਕੀਤੀ ਗਈ?
ਜੀ।
ਕੀ ਕਾਰਵਾਈ ਕੀਤੀ ਗਈ ਹੈ?
ਸੰਦੀਪ ਸਿੰਘ ਸਾਬੀ ਨੂੰ ਅਸੀਂ ਹੁਣ ਗ੍ਰਿਫਤਾਰ ਕਰਾਂਗੇ ਔਰ ਇਹਨੂੰ ਜਿਹੜਾ ਗ੍ਰਿਫਤਾਰ ਕਰਕੇ ਅਸੀਂ ਪੇਸ਼ ਅਦਾਲਤ ਕਰ ਰਹੇ ਹੈਗੇ ਆ। ਰਿਮਾਂਡ ਲੈ ਕੇ ਇਹਦੇ ਬੈਕਵਰਡ ਐਂਡ ਫਾਰਵਰਡ ਲਿੰਕ ਜਿਹੜੇ ਆ, ਉਹ ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਲੱਗਦਾ ਹੈ ਵੱਡੇ ਖੁਲਾਸੇ ਹੋਣਗੇ ਹੋਰ।
ਹਾਂ, ਕੋਸ਼ਿਸ਼ ਕਰਾਂਗੇ ਜੀ ਕਿ ਇਹਦੇ ਤੋਂ ਅੱਗੇ ਚਲਾ ਕੇ ਹੋਰ ਰਿਕਵਰੀ ਕੀਤੀ ਜਾਵੇ।
ਇੱਕ ਨੌਜਵਾਨ ਕੋਲੋਂ ਚਾਰ ਸੌ ਗ੍ਰਾਮ ਹੈਰੋਇਨ ਪੁਲਿਸ ਨੇ ਕੀਤੀ ਬਰਾਮਦ। ਦੇਖੋ ਪੂਰੀ ਵੀਡੀਓ।
ਇਹ ਜੀ ਪ੍ਰੈਸ ਕਾਨਫਰੰਸ ਕੀਤੀ ਹੈ ਸਾਰਾ।
ਇਹ ਅੱਜ ਦੀ ਪ੍ਰੈਸ ਬਾਈਟ ਜਿਹੜੀ ਅ, ਦਿੱਤੀ ਜਾ ਰਹੀ ਹੈ, ਇਹ ਸੀਆਈਏ ਟੂ ਇੰਚਾਰਜ ਇੰਸਪੈਕਟਰ ਦਿਲਬਾਗ ਸਿੰਘ ਨੇ, ਇਹਨਾਂ ਦੀ ਟੀਮ।